ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਚੱਕ ਨਾਨਕੀ ਅਤੇ ਸ਼੍ਰੀ anandpursahib ਜੀ ਬਾਰੇ ਚਾਨਣਾ ਪਾਉਣ ਜਾ ਰਹੀ ਹਾਂ ਜੀ। ਛੇਵੇਂ ਜਾਮੇ ਵਿੱਚ ਜੋਤ ਪ੍ਰਗਟ ਹੋਣ ਮਗਰੋਂ ਮੀਰੀ ਪੀਰੀ ਦਾ ਜਦ ਆਗਾਜ਼ ਹੋਇਆ, ਸੂਰਜ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਤਲੁਜ ਦਰਿਆ ਤੋਂ ਕੁਝ ਕੁ ਦੂਰੀ ਤੇ ਰੁਸ਼ਨਾ ਰਹੀ ਸੀ। ਗੱਲ ਸੋਲਾਂ ਸੌ ਦਸ ਈਸਵੀ ਦੇ ਲਾਗੇ ਛਾਗੇ ਦੀ ਹੈ, ਜਦੋਂ ਬਾਦਸ਼ਾਹ ਜਹਾਂਗੀਰ ਦੇ ਦਿਲ ਅੰਦਰ ਉਸ ਅਗੰਮੀ ਜੋਤ ਦਾ ਖੌਫ ਪਲਣ ਲੱਗ ਪਿਆ। ਉਸਨੇ ਆਪਣੇ ਹੀ ਡਰ ਨੂੰ ਜਿੱਤਣ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਬਣਾ ਦਿੱਤਾ। ਕਿਲ੍ਹੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ, ਉੱਥੇ ਗੁਰੂ ਦੀ ਅਗੰਮੀ ਜੋਤ ਚਮਕਦੀ ਰਹੀ ਸੀ। ਬਵੰਜਾ ਰਾਜਪੂਤ ਹਿੰਦੂ ਰਾਜੇ ਵੀ ਉੱਥੇ ਕੈਦ ਸਨ। ਉਹਨਾਂ ਨੇ ਬੇਨਤੀ ਕੀਤੀ, ਹੇ ਦਲ ਭੰਜਨ ਯੋਧੇ ਗੁਰੂ ਹਰਗੋਬਿੰਦ ਸਾਹਿਬ, ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ। ਤੁਹਾਡੀ ਰੌਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ। ਸਵਾ ਦੋ ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਿਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ, ਮੈਂ ਤਾਂ ਜਾਵਾਂਗਾ ਜਦੋਂ ਇਹ ਬਵੰਜਾ ਰਾਜੇ ਵੀ ਮੇਰੇ ਨਾਲ ਜਾਣਗੇ। ਪਾਤਸ਼ਾਹ ਦੇ ਬੋਲ ਪੂਰੇ ਹੋਏ ਤੇ ਬਵੰਜਾ ਰਾਜੇ ਵੀ ਨਾਲ ਹੀ ਮੁਕਤ ਹੋ ਗਏ। ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ਼੍ਰੀ ਕੀਰਤਪੁਰ ਸਾਹਿਬ ਵਸਾ ਦਿੱਤਾ, ਜਿੱਥੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਕੀਤਾ। ਸਾਲਾਂ ਬਾਅਦ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ਼੍ਰੀ ਕੀਰਤਪੁਰ ਸਾਹਿਬ ਆਏ। ਉਹ ਆਪ ਜੇ ਸਹਿਜ, ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ। ਉਹ ਚਾਹੁੰਦੇ ਸਨ ਕਿ ਇੱਕ ਅਜਿਹਾ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਘੀ ਗੋਦ ਵਿੱਚ ਦੁਨਿਆਵੀ ਈਰਖਾ ਤੇ ਸਾਜ਼ਿਸ਼ਾਂ ਤੋਂ ਮੁਕਤ ਹੋਵੇ, ਪਰ ਉਹ ਸਮਾਂ ਔਖਾ ਸੀ। ਦਿੱਲੀ ਸਲਤਨਤ ਵਿਚਲੀ ਹਲਚਲ, ਔਰੰਗਜ਼ੇਬ ਦੀ ਕਰਤੂਤਾਂ ਤੇ ਰਾਜ 'ਚ ਹਫੜਾ ਦਫੜੀ ਚੱਲ ਰਹੀ ਸੀ। ਇਸ ਦੌਰਾਨ ਰਿਆਸਤ ਦੇ ਕਹਿਲੂਰ ਦਾ ਰਾਜਾ ਦੀਪ ਚੰਦ ਸੋਲਾਂ ਸੌ ਪੈਂਹਠ ਈਸਵੀ ਵਿੱਚ ਸਵਰਗਵਾਸ ਹੋ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਾਜਾ ਦੀਪ ਚੰਦ ਦੀ ਅੰਤਮ ਕਿਰਿਆ ਵਿੱਚ ਸ਼ਾਮਲ ਹੋਣ ਲਈ ਬਿਲਾਸਪੁਰ ਪਹੁੰਚੇ। ਇੱਥੇ ਹੀ ਗੁਰੂ ਜੀ ਨੇ ਕਹਿਲੂਰ ਦੇ ਇਲਾਕੇ ਵਿੱਚ ਥਾਂ ਖਰੀਦਣ ਦੀ ਗੱਲ ਕੀਤੀ। ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਚੰਪਾ ਦੇਵੀ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰਿਆਸਤ ਕਹਿਲੂਰ ਦੇ ਤਿੰਨ ਪਿੰਡ ਭੇਟ ਕਰਨ ਦੀ ਪੇਸ਼ਕਸ਼ ਕੀਤੀ। ਗੁਰੂ ਜੀ ਨੇ ਇਸ ਥਾਂ ਨੂੰ ਮੁੱਲ ਖਰੀਦ ਕੇ ਨਗਰ ਵਸਾਇਆ। ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਸਨ, ਜਿੱਥੇ ਪਹਾੜੀਆਂ ਦੀ ਝਲਕ, ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮਧੁਰ ਰਾਗ ਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾਉਂਦੇ ਸਨ। ਸ਼ਾਹੀ ਪਰਿਵਾਰ ਭਾਵੇਂ ਇਹ ਜ਼ਮੀਨ ਭੇਟ ਕਰਨਾ ਚਾਹੁੰਦਾ ਸੀ, ਪਰ ਗੁਰੂ ਜੀ ਨੇ ਆਪਣੀ ਦੂਰ ਅੰਦੇਸ਼ੀ ਨਾਲ ਇਸ ਨੂੰ ਖਰੀਦ ਕੇ ਪਟਾ ਲਿਖਵਾਇਆ ਸੀ।
ਇਹ ਜ਼ਮੀਨ ਪਿੰਡਾਂ ਮਾਖੋਵਾਲ ਤੇ ਮਥੌਰ ਦੀ ਸੀ। ਗੁਰੂ ਜੀ ਨੇ ਨਵੇਂ ਨਗਰ ਦੀ ਮੋੜੀ ਗੱਡੀ ਤੇ ਆਪਣੀ ਮਾਤਾ ਦੇ ਨਾਮ ਤੇ ਇਸ ਦਾ ਨਾਮ ਰੱਖਿਆ ਚੱਕ ਨਾਨਕੀ, ਜੋ ਅੱਗੇ ਜਾ ਕੇ ਸ਼੍ਰੀ anandpursahib ਦੇ ਨਾਮ ਨਾਲ ਪ੍ਰਚਲਿਤ ਹੋਇਆ, ਖਾਲਸੇ ਦੀ ਜਨਮ ਭੂਮੀ। ਚੱਕ ਨਾਨਕੀ ਵਿੱਚ ਨਗਰ ਉਸਾਰੀ ਹੋਣ ਲੱਗੀ ਤੇ ਵੱਖ-ਵੱਖ ਕਿੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ। ਸੰਗਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ, ਖਬਰ ਦੂਰ ਦੂਰ ਤੱਕ ਫੈਲ ਗਈ। ਲੋਕ ਵੱਖ-ਵੱਖ ਧਰਮਾਂ, ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ। ਇਸ ਸਥਾਨ ਤੋਂ ਦੂਰ ਦੂਰ ਤੱਕ ਕੋਈ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਕ ਕੇਂਦਰ ਵੀ ਸਥਾਪਿਤ ਕੀਤਾ, ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਇਮਾਰਤਾਂ ਦੀ ਉਸਾਰੀ ਹੀ ਸ਼ੁਰੂ ਹੋਈ ਸੀ। ਗੁਰਦੁਆਰਾ ਸਾਹਿਬ, ਸੰਗਤਾਂ ਲਈ ਵਿਸ਼ਰਾਮ ਘਰ, ਗੁਰੂ ਸਾਹਿਬ ਵਾਸਤੇ ਰਿਹਾਇਸ਼ੀ ਜਗ੍ਹਾ। ਗੁਰੂ ਜੀ ਦੀ ਰਹਿਨੁਮਾਈ ਹੇਠ ਜਦੋਂ ਇਹ ਸਾਰੀ ਵਿਉਂਤਬੰਦੀ ਚੱਲ ਰਹੀ ਸੀ ਤਾਂ ਮੂਸਾ ਰੋਪੜੀ ਨੂੰ ਇਸ ਬਾਰੇ ਪਤਾ ਲੱਗਾ ਤੇ ਉਹ ਕਹਿਣ ਲੱਗਾ, ਗੁਰੂ ਕਿਵੇਂ ਵੈਰਾਗੀ ਹੋ ਸਕਦੇ ਨੇ ਜੋ ਨਵੇਂ ਨਗਰ ਪਏ ਵਸਾਉਂਦੇ ਨੇ? ਸੰਸਾਰਿਕ ਝਮੇਲਿਆਂ ਤੇ ਫਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਪਏ ਚਲਾਉਂਦੇ ਨੇ। ਗੁਰੂ ਜੀ ਨੇ ਜਦੋਂ ਇਸ ਬਾਰੇ ਪਤਾ ਲੱਗਾ, ਪਿਆਰ ਨਾਲ ਮੂਸੇ ਦੇ ਸ਼ੰਕੇ ਨਿਵਰਤ ਕਰਵਾਏ। ਗੁਰੂ ਨਾਨਕ ਦੇ ਘਰ ਅੰਦਰ ਵੈਰਾਗ ਤੇ ਗ੍ਰਹਿਸਤੀ ਦਾ ਸੁਮੇਲ ਗੂੜ੍ਹਾ, ਗ੍ਰਹਿਸਤੀ ਮਾਰਗ ਸਭ ਤੋਂ ਉੱਤਮ, ਸੱਚੇ ਵੈਰਾਗ ਨਾਲ ਹੋਵੇ ਮਨੁੱਖ ਪੂਰਾ। ਦਿਨ ਬੀਤਦੇ ਗਏ, ਨਗਰਪੁਰ ਵਸ ਗਿਆ ਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ। ਹਰ ਰੋਜ਼ ਗੁਰੂ ਦਰਬਾਰ ਸਜਣ ਲੱਗਾ। ਸੰਗਤਾਂ ਗੁਰਮਤਿ ਦੇ ਉਪਦੇਸ਼ ਸੁਣਦੀਆਂ, ਗੁਰੂ ਕੇ ਲੰਗਰ ਅਤੁੱਟ ਚੱਲਣ ਲੱਗੇ। ਹਰੇਕ ਦਿਸ਼ਾ ਤੋਂ ਸੰਗਤਾਂ ਗੁਰੂ ਘਰ ਦੀ ਸੰਗਤ ਕਰਨ ਲਈ ਆਉਣ ਲੱਗੀਆਂ। ਕੋਈ ਸਿਮਰਨ ਕਰਕੇ, ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਾ। ਇਸੇ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਨਕੀ ਪ੍ਰਗਟ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ, ਜਿਸ ਤਰ੍ਹਾਂ ਕਿ ਮੈਮ ਨੇ ਤੁਹਾਨੂੰ ਦੱਸਿਆ ਹੈ, ਸਭ ਤੋਂ ਪਹਿਲਾਂ ਤੇ ਅਸੀਂ ਜਿਹੜਾ ਹੈ ਤੀਸਰਾ ਦਿਨ ਕੀਤਾ ਹੈ, ਉਹ ਕਿੰਨਾ ਵਾਸਤੇ ਕੀਤਾ ਹੈ? ਹਾਂਜੀ ਬੇਟਾ, ਆਨਸਰ ਦਿਓ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਅਸੀਂ ਜਿਹੜਾ ਤੀਸਰਾ ਦਿਨ ਕਰ ਰਹੇ ਹਾਂ। ਹਾਂਜੀ, ਸਭ ਤੋਂ ਪਹਿਲੇ ਮੈਂ ਪੁੱਛਾਂਗੀ, ਹਿੰਦ ਦੀ ਚਾਦਰ ਕਿਹਨਾਂ ਨੂੰ ਕਿਹਾ ਗਿਆ ਹੈ? ਬੇਟਾ, ਹੈਂਡ ਰੇਜ਼ ਕਰਕੇ ਦੱਸੋ, ਹਿੰਦ ਦੀ ਚਾਦਰ ਕਿਹਨਾਂ ਨੂੰ ਕਿਹਾ ਗਿਆ ਹੈ? ਹਾਂਜੀ, ਫਸਟ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਗਿਆ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹਨਾਂ ਨੇ ਕੈਦ ਕੀਤਾ ਸੀ? ਕਿਸ ਮੁਗਲ ਬਾਦਸ਼ਾਹ ਨੇ ਕੈਦ ਕਰਵਾਇਆ ਸੀ? ਹਾਂਜੀ ਹਾਂਜੀ ਦੱਸੋ।
ਬੋਲੋ ਹਰਦਕਸ਼ ਬੇਟਾ। ਯੈਸ, ਹਾਂਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਸ ਮੁਗਲ ਬਾਦਸ਼ਾਹ ਨੇ ਕੈਦ ਕਰਵਾਇਆ ਸੀ? ਹੁਣੇ ਤੁਸੀਂ ਮੈਮ ਕੋਲੋਂ ਸੁਣਿਆ ਸੀ। ਹਾਂਜੀ ਬੇਟਾ, ਦੱਸੋ। ਹਾਂਜੀ, ਬਹੁਤ ਵਧੀਆ ਜੀ, ਜਹਾਂਗੀਰ ਨੇ। ਜੈਕਾਰਾ ਦੋ ਬੱਚੇ ਲਈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸੇ ਦੀ ਜਨਮ ਭੂਮੀ ਕਿਹੜੀ ਹੈ? ਖਾਲਸੇ ਦੀ ਜਨਮ ਭੂਮੀ, ਬੇਟਾ ਤੁਸੀਂ ਸਾਰਿਆਂ ਨੇ ਸੁਣਿਆ, ਅੱਜ ਮੈਮ ਨੇ ਬਹੁਤ ਸੋਹਣੀ ਤਰ੍ਹਾਂ ਬੋਲਿਆ ਔਰ ਇੱਕ ਇੱਕ ਮੈਮ ਦਾ ਸ਼ਬਦ ਸਮਝ ਆ ਰਿਹਾ ਸੀ। ਫਿਰ ਤਾਂ ਖਾਲਸੇ ਦੀ ਜਨਮ ਭੂਮੀ ਕਿਹੜੀ ਹੈ?
ਹਾਂਜੀ।